1 extension 212, extension 212। ਇਸੇ ਫੋਨ ਕਰਕੇ ਜਿਸ ਦਾ ਵੀ ਕੋਈ ਮੁੱਦਾ ਹੈ ਸਾਰੇ ਪੰਜਾਬ ਚੋਂ ਵਿਧਾਨ ਸਭਾ ਦੇ ਵਾਸਤੇ, ਉਹ ਇਹਨਾਂ ਨੂੰ ਨੋਟ ਕਰ ਸਕਦਾ। ਉਸ ਤੋਂ ਬਾਅਦ ਇਹ ਡਿਸਕਸ ਕਰਕੇ ਸਾਡੇ ਐਮਐਲਏ ਉਸ ਇਸ਼ੂ ਨੂੰ ਫਿਰ ਵਿਧਾਨ ਸਭਾ ਦੇ ਵਿੱਚ ਉਠਾਉਣਗੇ। ਅੰਮ੍ਰਿਤਪਾਲ ਸਿੰਘ ਜੀ ਇਸ ਯਾਤਰਾ ਦੇ ਇਹ ਕੋਆਰਡੀਨੇਟਰ ਨੇ ਇਹ, ਔਰ ਜੇ ਕਿਸੇ ਨੇ ਕੰਟੈਕਟ ਕਰਨਾ ਇਹਨਾਂ ਨੂੰ ਵੀ ਕਰ ਸਕਦਾ। ਇਹਨਾਂ ਦਾ ਫੋਨ ਨੰਬਰ ਹੈ 7696076560, 76960 76560।
ਰਿਪੀਟ ਕਰੋ।
ਤੇ ਇਹਨਾਂ ਦੇ
ਇਹ ਕੋਈ ਪਾਰਟੀ ਅੰਮ੍ਰਿਤਸਰ।
ਇਹ ਪਾਰਟੀ ਦੇ ਵਿੱਚ ਲੁਧਿਆਣੇ ਯੂਨਿਟ ਚ ਤੇ ਨਾਲ ਇਹਨਾਂ ਦੇ ਨਾਲ ਜਿਹੜੇ ਇਹ ਵਿਧਾਨ ਸਭਾ ਦੇ ਮੁੱਦੇ ਨੂੰ ਇਕੱਠੇ ਕਰਨ ਲਈ ਕੋਆਰਡੀਨੇਟਰ ਨੇ, ਨਾਲੇ ਰਿਸਰਚ ਟੀਮ ਦੇ ਮੈਂਬਰ ਨੇ ਜਿਹੜੇ ਮੁੱਦਿਆਂ ਤੇ ਰਿਸਰਚ ਕਰਨਗੇ, ਉਹ ਅੰਮ੍ਰਿਤਪਾਲ ਸਿੰਘ, ਡਾਕਟਰ ਬਲਬੀਰ ਸਿੰਘ ਪਟਿਆਲੇ ਵਾਲੇ ਤੇ ਨਾਲੇ ਡਾਕਟਰ ਮਿਸਟਰ ਅਸ਼ੋਕ ਤਲਵਾਰ ਅੰਮ੍ਰਿਤਸਰ ਤੋਂ। ਇਹ ਤਿੰਨ ਇਹ ਕੋਆਰਡੀਨੇਟਰ ਨੇ ਇਸ ਪੰਜਾਬ ਯਾਤਰਾ ਦੇ, ਤੇ ਇਹ ਤਿੰਨੋਂ ਨਾਲ ਦੀ ਨਾਲ ਆਪਣੇ ਅੰਡਰ ਇੱਕ ਰਿਸਰਚ ਟੀਮ ਤਿਆਰ ਕਰਨਗੇ। ਜਿਹੜੇ ਵੀ ਮੁੱਦੇ ਆਉਣਗੇ ਉਹਨਾਂ ਦੇ ਉੱਤੇ ਲੋਕ ਜਾ ਕੇ ਸਾਨੂੰ ਆ ਕੇ ਮੁੱਦਾ ਦੱਸਣਗੇ, ਸਾਡੀ ਆਪਣੀ ਟੀਮ ਉਹਦੇ ਤੇ ਕੰਪਲੀਟ ਰਿਸਰਚ ਕਰੂਗੀ ਤੇ ਉਸ ਤੋਂ ਬਾਅਦ ਉਹ ਐਮਐਲਏ ਨੂੰ ਮੁੱਦਾ ਦਿੱਤਾ ਜਾਏਗਾ ਤੇ ਐਮਐਲਏ ਉਹ ਮੁੱਦੇ ਨੂੰ ਵਿਧਾਨ ਸਭਾ ਦੇ ਵਿੱਚ ਉਠਾਉਣਗੇ। 1 ਮਈ ਤੋਂ ਇਹ ਯਾਤਰਾ ਸ਼ੁਰੂ ਹੋ ਰਹੀ ਹੈ ਇਸ ਸੈਸ਼ਨ ਦੇ ਵਾਸਤੇ, ਤੇ ਹਰ ਸੈਸ਼ਨ ਦੇ ਵਿੱਚ ਤੋਂ ਪਹਿਲਾਂ ਅਸੀਂ ਇਹ ਯਾਤਰਾ ਕਰਾਂਗੇ ਹਰ ਹੈੱਡਕੁਆਟਰ ਸਾਰੇ ਦੇ ਵਿੱਚ ਜਾ ਕੇ। ਦੂਜਾ ਮੁੱਦਾ ਜੀ, ਇਹ ਤੇ ਕੋਈ ਸਵਾਲ ਹੋਵੇ ਜੀ?
ਚੱਲੀ ਜਾਓ, ਮੈਨੂੰ ਦੱਸ ਦਿਓ।
ਦੂਸਰਾ ਇਸ਼ੂ ਜੀ,
ਕੋਈ ਤੁਹਾਨੂੰ ਇੰਡੀਕੇਸ਼ਨ ਹੈ phoolka ਸਾਹਿਬ, ਜਿਵੇਂ ਤੁਸੀਂ ਕਿਹਾ ਹੈ ਕਿ ਵਿਧਾਨ ਸਭਾ ਦੇ ਹਰ ਸੈਸ਼ਨ ਤੇ ਮੁੱਦੇ ਇਕੱਠੇ ਕਰੋ, ਮੇਰਾ ਕੁਐਸਚਨ ਇਹ ਹੈ, ਕੋਈ ਇੰਡੀਕੇਸ਼ਨ ਤੁਹਾਨੂੰ ਆਇਆ ਕਿ ਸੈਸ਼ਨ ਕਦੋਂ ਹੋ ਰਹੀ ਹੈ, ਕਮਿੰਗ ਸੈਸ਼ਨ ਜਿਹੜਾ?
ਹਰ ਸੈਸ਼ਨ ਤੋਂ ਪਹਿਲਾਂ ਅਸੀਂ ਜਾਵਾਂਗੇ। ਦੇਖੋ ਜੀ, ਲਾਸਟ ਟਾਈਮ ਜਦੋਂ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੀਟਿੰਗ ਸੀ ਤਾਂ ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਨੈਕਸਟ ਸੈਸ਼ਨ ਮਈ ਦੇ ਐਂਡ 'ਚ ਸ਼ੁਰੂ ਹੋਏਗਾ, ਪਰ ਹੁਣ ਅਖਬਾਰਾਂ 'ਚ ਪੜ੍ਹ ਰਹੇ ਹਾਂ ਕਿ ਜੂਨ ਦੇ ਵਿੱਚ ਹੋਏਗਾ।
ਜੂਨ ਚ ਹੋਇਆ।
ਹਾਂ, ਹੁਣ ਅਖਬਾਰ 'ਚ ਪੜ੍ਹ ਰਹੇ ਹਾਂ ਕਿ ਜੂਨ 'ਚ ਹੋਏਗਾ, ਪਰ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੀਟਿੰਗ ਵਿੱਚ ਇਹ ਦੱਸਿਆ ਗਿਆ ਸੀ ਕਿ ਮਈ ਦੇ ਐਂਡ ਵਿੱਚ।
ਚਲੋ ਜੀ।
ਦੂਸਰਾ ਮੁੱਦਾ ਜੀ, ਬੁਢਾਪਾ ਪੈਨਸ਼ਨ ਤੇ ਵਿਧਵਾ ਪੈਨਸ਼ਨ। ਇਹ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਇਹਨੂੰ ਵਧਾ ਕੇ 2500 ਰੁਪਇਆ ਕੀਤੀ ਜਾਓ। ਇੱਕ ਬਿਰਧ ਓਲਡ ਏਜ ਤੇ ਨਾਲ ਦੀ ਨਾਲ ਵਿਧਵਾ, ਇਹ ਇੱਕ ਐਸਾ ਵਰਗ ਹੈ ਜਿਹਨੂੰ ਕਿ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ।
ਤੇ ਉੱਥੇ ਵਾਅਦਾ ਕਰਕੇ ਉਹ ਵਾਅਦਾ ਪੂਰਾ ਨਾ ਕਰਨਾ, ਇਹ ਬਹੁਤ ਹੀ ਮੰਦਭਾਗਾ। ਹੁਣ ਉਹ ਮੰਤਰੀ ਜੀ ਨੇ ਸਟੇਟਮੈਂਟ ਦੇ ਦਿੱਤੀ ਕਿ ਸਰਕਾਰ ਕੋਲੇ ਪੈਸੇ ਨਹੀਂ। ਇਹ ਵਾਅਦਾ ਕਰਨ ਤੋਂ ਪਹਿਲਾਂ ਇਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਸੀ ਕਿ ਜੋ ਵਾਅਦਾ ਕਰ ਰਿਹਾ ਤਾਂ ਪੈਸੇ ਕਿੱਥੋਂ ਆਉਣਗੇ।
ਕਿਹੜੇ ਮੰਤਰੀ ਨੇ?
ਇਹ Razia Sultana,
ਰਜੀਆ।
Social security minister.
Social security minister, ਕਿ ਅਸੀਂ ਵਧਾ ਨਹੀਂ ਸਕਦੇ। ਅਗਲੀ ਗੱਲ, ਆਸਟੈਰਿਟੀ ਮੈਜਰ ਅਡਾਪਟ ਕਰਨੇ ਚਾਹੀਦੇ ਆ, ਪਹਿਲਾਂ ਆਪਣੇ ਤੇ ਕਰੋ। ਉਹ ਵਿਚਾਰੇ ਬਜ਼ੁਰਗਾਂ ਦੇ ਮੂੰਹਾਂ ਚੋਂ ਰੋਟੀ ਨਾ ਖੋਵੋ। ਆਪਣੀ ਪੂਰੀ ਦੀ ਪੂਰੀ ਮੁੱਖ ਮੰਤਰੀ ਜੀ ਨੂੰ ਚਾਹੀਦਾ ਡਿਕਲੇਅਰ ਕਰਨ ਕਿ ਜਿੰਨੀ ਦੇਰ ਪੰਜਾਬ ਦੀ ਮਾਲੀ ਹਾਲਤ ਨਹੀਂ ਸੁਧਰਦੀ, ਜਿਹੜੀ ਆ ਫੌਜ ਉਹਨਾਂ ਨੇ ਆਪਣੇ ਐਡਵਾਈਜ਼ਰ ਜੀ ਤੇ ਓਐਸਡੀ ਦੀ ਕੀਤੀ ਆ, ਉਹਨਾਂ ਨੂੰ ਕੋਈ ਸੈਲਰੀ ਨਹੀਂ ਮਿਲੇਗੀ, ਕੋਈ ਫਰਕ ਨਹੀਂ ਮਿਲੇਗਾ, ਸਰਕਾਰ ਦੇ ਉੱਤੇ ਕੋਈ ਬੋਝ ਨਹੀਂ ਪਏਗਾ। ਇਹ ਮੁੱਖ ਮੰਤਰੀ ਜੀ ਨੂੰ ਡਿਕਲੇਅਰ ਕਰਨਾ ਚਾਹੀਦਾ। ਜਿੰਨੀ ਦੇਰ ਕਿ ਬੁਢਾਪਾ ਪੈਨਸ਼ਨ ਇੱਕ ਇੱਕ ਪੰਜਾਬ ਦੇ ਬਿਰਧ ਤੇ ਇੱਕ ਇੱਕ ਵਿਧਵਾ ਨੂੰ 2500 ਰੁਪਇਆ ਨਹੀਂ ਦਿੰਦੇ, ਓਨੀ ਦੇਰ ਇਹਨਾਂ ਦੇ ਜਿੰਨੇ ਆ ਐਡਵਾਈਜ਼ਰ ਇਹਨਾਂ ਨੇ ਅਪਾਇੰਟ ਕੀਤੇ ਆ, ਇਹਨਾਂ ਨੂੰ ਇੱਕ ਨਵਾਂ ਪੈਸਾ ਨਹੀਂ ਮਿਲਣਾ ਚਾਹੀਦਾ। ਇਹ ਅਸੀਂ ਉਮੀਦ ਕਰਦੇ ਹਾਂ ਮੁੱਖ ਮੰਤਰੀ ਜੀ ਤੋਂ। ਪਹਿਲਾਂ ਆਪਣਾ ਵਾਅਦਾ ਪੂਰਾ ਕਰੋ ਜੋ ਪੰਜਾਬ ਦੇ ਬਿਰਧਾਂ ਤੇ ਵਿਧਵਾਵਾਂ ਨਾਲ ਕੀਤਾ ਵਾ, ਉਸ ਤੋਂ ਮਗਰੋਂ ਆਪਣੇ ਚਹੇਤਿਆਂ ਨੂੰ ਕੁਝ ਦੇਣ ਦੇ ਬਾਰੇ ਸੋਚਿਓ। ਅਗਲੀ ਗੱਲ, ਜਿਹੜੇ ਹੁਣੇ ਚੀਫ ਪਾਰਲੀਮੈਂਟਰੀ ਸੈਕਟਰੀ ਹੋਰ ਅਪਾਇੰਟ ਕੀਤੇ ਜਾ ਰਹੇ ਆ, ਇਹ ਬੜੀ ਗਲਤ ਗੱਲ ਆ। ਇਹ ਵੀ ਸਰਕਾਰ ਨੂੰ ਨਾਲ ਨਾਲ ਅਨਾਉਂਸ ਕਰਨਾ ਚਾਹੀਦਾ ਕਿ ਕੋਈ ਸਟੇਟ ਦੇ ਉੱਤੇ ਬਰਡਨ ਨਹੀਂ ਹੋਏਗਾ, ਬਿਲਕੁਲ ਸਟੇਟ ਐਕਸਚੈਕਰ ਤੇ ਬਰਡਨ ਨਹੀਂ ਕੀਤਾ ਜਾਏਗਾ ਜਿੰਨੀ ਦੇਰ ਜੋ ਦੂਜੇ ਵਾਅਦੇ ਨਹੀਂ ਪੂਰੇ ਪੂਰੇ ਕਰਦੇ। ਪਹਿਲੀ ਗੱਲ ਤਾਂ ਹੈ ਹੀ ਇਲੀਗਲ, ਔਰ ਜਦੋਂ ਐਕਟ ਆਏਗਾ ਤਾਂ ਅਸੀਂ ਐਕਟ ਨੂੰ ਉਦੋਂ ਉਹਨੂੰ ਅਪੋਜ਼ ਕਰਾਂਗੇ। ਦੋ ਹੋਰ ਬੜੇ ਅਹਿਮ ਮੁੱਦੇ ਆ ਜੀ। ਇੱਕ ਤਾਂ ਲਾਈਨਮੈਨ ਦਾ, ਉਹ ਮੈਂ ਪ੍ਰਿਮਲ ਜੀ ਨੂੰ ਹੁਣ ਕਹਾਂਗਾ ਉਹ ਬਰੀਫ ਕਰਨਗੇ, ਤੇ ਦੂਸਰਾ ਜੋ ਪੰਜਾਬ ਦੇ ਵਿੱਚ ਗੁੰਡਾਗਰਦੀ ਚੱਲ ਰਹੀ ਆ, ਉਹਦੇ ਤੇ ਅਮਨ ਅਰੋੜਾ ਜੀ ਬਰੀਫ ਕਰਨਗੇ। ਜੋ ਇਹ ਟਰਾਂਸਪੋਰਟਾਂ ਤੇ ਕਬਜ਼ੇ ਚੱਲ ਰਹੇ ਆ, ਉਹਦੇ ਤੇ ਜੱਗਾ ਜੀ ਬਰੀਫ ਕਰਨਗੇ। ਪ੍ਰਿਮਲ ਜੀ ਪਹਿਲਾਂ।
ਉਹਨਾਂ ਕੋਲ ਹੈਗਾ ਮਾਈਕ ਜੀ, ਮਾਈਕ।
ਮੈਂ ਕਰ ਔਨ ਕਰ ਲੂੰ ਜੀ।
ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਬੇਰੋਜ਼ਗਾਰੀ ਦਾ ਜਿਹੜਾ ਮੁੱਦਾ ਉਹ ਅੱਜ ਸਿਖਰਾਂ ਤੇ ਆ, ਔਰ ਬੇਰੋਜ਼ਗਾਰੀ ਕਾਰਨ ਹੀ ਪੰਜਾਬ ਦੇ ਵਿੱਚ ਜਿਹੜੀ ਹੈ ਨਸ਼ਿਆਂ ਦਾ ਜਿਹੜਾ ਦੌਰ ਆ ਜਿਹੜਾ ਉਹ ਬੜੀ ਤੇਜ਼ੀ ਦੇ ਨਾਲ ਵਧਿਆ, ਔਰ ਨਾਲ ਹੀ ਜਿਹੜੇ ਤਰ੍ਹਾਂ ਤਰ੍ਹਾਂ ਦੇ ਕ੍ਰਾਈਮ ਹੋ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਹ ਵੀ ਕਿਤੇ ਨਾ ਕਿਤੇ ਬੇਰੋਜ਼ਗਾਰੀ ਹੀ ਉਹਦਾ ਜਿਹੜਾ ਕਾਰਨ ਹੈ।
ਸੋ ਸਰਕਾਰ ਵੱਲੋਂ ਬੇਰੋਜ਼ਗਾਰੀ ਵੱਲ ਨਾ ਤਾਂ ਪਹਿਲਾਂ ਸੱਤਾ 'ਚ ਜਦੋਂ ਕਾਂਗਰਸ ਸੀਗੀ 2003 ਤੋਂ ਜਿਹੜਾ 7 ਤੱਕ ਰਹੀ ਆ, ਉਦੋਂ ਕੋਈ ਧਿਆਨ ਦਿੱਤਾ ਗਿਆ, ਔਰ ਨਾ ਹੀ 10 ਸਾਲ ਤੋਂ ਜਿਹੜੀ ਇਹ ਅਕਾਲੀ ਦਲ ਦੀ ਸਰਕਾਰ ਰਹੀ ਆ, ਇਹਦੇ ਵੱਲੋਂ ਵੀ ਬੇਰੋਜ਼ਗਾਰੀ ਦੇ ਮਸਲੇ ਨੂੰ ਹੱਲ ਕਰਨ ਲਈ ਕੋਈ ਠੋਸ ਕਦਮ ਆ ਜਿਹੜਾ ਉਹ ਨਹੀਂ ਚੱਕਿਆ ਗਿਆ। ਸਮੇਂ-ਸਮੇਂ ਤੇ ਬੇਰੋਜ਼ਗਾਰ ਲਾਈਨਮੈਨ, ਬੇਰੋਜ਼ਗਾਰ ETT teacher, BEd teacher, veterinary pharmacist,
ਹਾਂ, ਦੱਸੋ।
ਹਰ ਵਰਗ ਦੇ ਜਿਹੜੇ ਉਹ ਨੌਜਵਾਨ ਮੁੰਡੇ ਕੁੜੀਆਂ ਉਹ ਐਜੀਟੇਸ਼ਨ ਕਰਦੇ ਰਹੇ ਨੇ,
ਮੈਂ ਕਰ ਕਰ ਦਿੰਦਾ।
ਪਰ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ। ਸੋ ਉਹਨਾਂ ਦੇ ਵਿੱਚੋਂ ਹੀ ਜਿਹੜੇ ਬੇਰੋਜ਼ਗਾਰ ਲਾਈਨਮੈਨ, ਜਿਨ੍ਹਾਂ ਦੀ ਕਿ ਪਾਵਰਕਾਮ ਬਿਜਲੀ ਬੋਰਡ ਆਪਾਂ ਕਹਿੰਦੇ ਹਾਂ ਕਿ ਹੁਣ ਜੋ ਪਾਵਰਕਾਮ ਦੇ ਵਿੱਚ ਜਿਹੜਾ ਉਹ ਵੰਡ ਦਿੱਤਾ ਗਿਆ ਨੇ ਦੋ ਕੰਪਨੀਆਂ ਦੇ ਵਿੱਚ, 1997 ਤੋਂ ਬਾਅਦ ਲਾਈਨਮੈਨ ਦੀ ਜਿਹੜੀ ਉਹ ਭਰਤੀ ਨਹੀਂ ਕੀਤੀ ਗਈ ਔਰ ਲਗਾਤਾਰ ਜਿਹੜਾ ਵਰਕਲੋਡ ਆ ਜਿਹੜਾ ਉਹ ਵੱਧਦਾ ਜਾ ਰਿਹਾ। ਭਰਤੀ ਕਿਉਂ ਨਹੀਂ ਕੀਤੀ ਗਈ? ਕਿਉਂਕਿ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਨੇ ਜਾਂ ਜਿਹੜੇ ਨਿੱਜੀਕਰਨ ਦੇ ਜਿਹੜੇ ਹਾਮੀ ਨੇਗੇ, ਉਹਨਾਂ ਨੇ ਇਹ ਭਰਤੀ ਨਾ ਕਰਕੇ ਆਊਟਸੋਰਸ ਵੱਲ ਜਿਹੜਾ ਉਹ ਬੜਾਵਾ ਜਿਹੜਾ ਉਹ ਦਿੱਤਾ ਗਾ। ਸੋ ਆਊਟਸੋਰਸ ਰਾਹੀਂ ਜਿਹੜਾ ਉਹ ਕੰਮ ਕਰਵਾਉਣਾ ਜਿਹੜਾ ਉਹ ਸ਼ੁਰੂ ਕੀਤਾ, ਜਿਹੜਾ ਕਿ ਹਰ ਪੱਖ ਤੇ ਫੇਲ ਹੋਇਆ। ਆਊਟਸੋਰਸ ਰਾਹੀਂ ਕੰਮ ਕਰਵਾਉਣਾ, ਕੰਮ ਦੇ ਵਿੱਚ ਜਿਹੜੀ ਕੁਆਲਿਟੀ ਜਿਹੜੀ ਖਤਮ ਹੋ ਗਈ ਔਰ ਪੈਸਾ ਵੀ ਓਨਾ ਹੀ ਦਿੱਤਾ ਜਾ ਰਿਹਾ ਜਿੰਨਾ ਕਿ ਗਵਰਨਮੈਂਟ ਇੰਪਲਾਈ ਨੂੰ ਮਿਲਣਾ, ਉਸ ਤੋਂ ਵੱਧ ਕਿਤੇ ਪੈਸਾ ਜਿਹੜਾ ਉਹ ਖਰਚਿਆ ਜਾ ਰਿਹਾ, ਪਰ ਲੋਕਾਂ ਨੂੰ ਕੋਈ ਉਹਦੀ ਸਹੂਲਤ ਜਿਹੜੀ ਉਹ ਨਜ਼ਰ ਨਹੀਂ ਆ ਰਹੀ, ਨਾ ਹੀ ਮਿਲ ਰਹੀ ਹੈ। ਲੋਕ ਆਪਣੇ ਕੰਮ ਜਿਹੜੇ ਉਹ ਆਪ ਕਰ ਰਹੇ ਨੇ ਤੇ ਠੇਕੇਦਾਰ ਜਿਹੜੇ ਨੇ ਉਹ ਸਿਰਫ ਪੈਸਾ ਲੈ ਲੈਂਦੇ ਨੇ, ਕੰਮ ਲੋਕਾਂ ਨੂੰ ਆਪ ਹੀ ਕਰਨਾ ਪੈਂਦਾ।
ਪਿੱਛੋਂ ਠੇਕੇਦਾਰ ਖੜੇ ਆ।
ਆਪਾਂ ਇਹ ਦਿਨ ਅਖਬਾਰਾਂ ਦੇ ਵਿੱਚ ਦੇਖਦੇ ਹਾਂ ਕਿਤੇ ਕੋਈ ਕਿਸਾਨ, ਕਿਤੇ ਕੋਈ ਮਜ਼ਦੂਰ ਪ੍ਰਾਈਵੇਟ ਉਹ ਖੰਭੇ ਦੇ ਉੱਪਰ ਚੜ੍ਹ ਰਿਹਾ ਤਾਰ ਠੀਕ ਕਰਨ ਲਈ ਤੇ ਉੱਥੋਂ ਉਹਨੂੰ ਕਰੰਟ ਲੱਗ ਗਿਆ। ਬਹੁਤ ਸਾਰੀਆਂ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਕੇਸ ਜਿਹੜੇ ਪਿਛਲੇ ਸਮੇਂ 'ਚ ਹੋਏ ਨੇ। ਸੋ ਬੇਰੋਜ਼ਗਾਰ ਲਾਈਨਮੈਨ ਸੀ ਜਿਹੜੇ ਉਹ ਟ੍ਰੇਨਡ ਨੇ, ਜਿਹੜੇ ਕੰਮ ਦੇ ਵਿੱਚ ਨਿਪੁੰਨ ਨੇ, ਉਹਨਾਂ ਨੂੰ ਸਪੈਸ਼ਲ ਜਿਹੜੀ ਉਹ ਪਾਵਰਕਾਮ ਵੱਲੋਂ ਜਿਹੜੀ ਉਹ ਟ੍ਰੇਨਿੰਗ ਦਿੱਤੀ ਜਾਂਦੀ ਆ ਲਾਈਨਾਂ ਦੇ ਉੱਪਰ ਕੰਮ ਕਰਨ ਦੀ। ਸੋ ਉਹਨਾਂ ਨੂੰ ਨਾ ਰੱਖ ਕੇ ਆਊਟਸੋਰਸ ਰਾਹੀਂ ਜਿਹੜਾ ਉਹ ਕੰਮ ਆ ਜਿਹੜਾ ਕਰਵਾਇਆ, ਤਾਂ ਜੋ ਰਾਜਨੀਤਿਕ ਲੋਕ ਤੇ ਅਫਸਰਸ਼ਾਹੀ ਮਿਲ ਕੇ ਸਰਕਾਰੀ ਪੈਸਾ ਜਿਹੜਾ ਉਹ ਖਾ ਸਕਣ। ਸੋ ਇਸੇ ਕਰਕੇ ਲਾਈਨਮੈਨ ਦੀ ਜਿਹੜੀ 1997 ਤੋਂ ਭਰਤੀ ਨਹੀਂ ਕੀਤੀ। ਸੋ ਕਾਂਗਰਸ ਸਰਕਾਰ ਸਮੇਂ 2003 ਦੇ ਵਿੱਚ ਵੀ ਬੇਰੋਜ਼ਗਾਰ ਲਾਈਨਮੈਨਾਂ ਵੱਲੋਂ ਐਜੀਟੇਸ਼ਨ ਕੀਤੀ ਗਈ, ਮਰਨ।